ਜਦੋਂ ਅੰਗਰੇਜ਼ਾਂ ਨੇ ਬਾਹਰ ਆਬਾਦ ਕਰਿਆ ਸੀ ਨਾ, ਉਦੋਂ ਸਾਡੇ ਜਿਹੜੇ ਵੱਡ ਵਡੇਰੇ ਸੀ ਉਹ ਉੱਧਰ ਚਲੇ ਗਏ ਸੀ। ਉਹਨਾਂ ਚੋਂ ਬਹੁਤੇ ਪਰਿਵਾਰ ਆਪਣੀਆਂ ਇੱਥੇ ਵਾਲੀਆਂ ਪੈਲੀਆਂ ਵੇਚ ਕੇ ਉਹਨਾਂ ਨੇ ਉੱਥੇ ਜਾ ਕੇ ਕੰਮ ਕਰਿਆ ਤੇ ਪੈਲੀਆਂ ਵਧਾਈਆਂ ਵੀ ਖੈਰ। ਪਰ ਅਚਾਨਕ ਜਦੋਂ ਫਿਰ ਪਾਰਟੀਸ਼ਨ ਹੋਇਆ, ਉਹਨਾਂ ਨੂੰ ਵਾਪਸ ਆਉਣਾ ਪੈ ਗਿਆ, ਤੇ ਜੇ ਉਹ ਪਿੱਛੇ ਵਾਲੀ ਨਾ ਵੇਚ ਕੇ ਜਾਂਦੇ, ਉਹਨਾਂ ਨੇ ਆਉਂਦੇ ਸੈੱਟ ਹੋਣਾ ਸੀ। ਉਹਨਾਂ ਨੂੰ ਪੰਜਾਹ ਸਾਲ ਲੱਗ ਗਏ ਵਸਣ ਨੂੰ। ਤੋ ਮੇਰੇ ਕਹਿਣ ਤੋਂ ਭਾਵ ਹੈ ਕਿ ਜਿਹੜਾ ਭਵਿੱਖ ਹੈ, ਚਲੋ ਅਸੀਂ ਇਹ ਤਾਂ ਨਹੀਂ ਕਹਿੰਦੇ ਵੀ ਸਾਡੇ ਹਿਸਾਬ ਨਾਲ ਚੱਲੋ, ਅੱਗੇ ਮਸ਼ੀਨੀਕਰਨ ਹੋ ਰਿਹਾ। ਦੁਨੀਆ 'ਚ ਬਹੁਤੇ ਮੁਲਕਾਂ 'ਚ ਇਸ ਤਰ੍ਹਾਂ ਦੇ ਤਜਰਬੇ ਸਫਲ ਹੋ ਗਏ ਵੀ ਜਿਹੜੇ ਟਰੱਕ ਆ ਉਹ ਵੀ ਆਪਣੇ ਆਪ ਚੱਲਣਗੇ, ਕਾਰਾਂ ਵੀ ਆਪਣੇ ਆਪ, ਊਬਰ ਟੈਕਸੀ ਹੋ ਗਈ ਜਾਂ ਜਿਹੜੇ ਵੱਡੇ ਵੱਡੇ ਰਿਜ਼ੋਰਟ ਆ ਉੱਥੇ ਇਹ ਸਾਰੇ ਜਿਹੜੇ ਰੋਬੋਟ ਹੈ ਕੰਮ ਕਰਨਗੇ। ਉਹ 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 ਚੱਕਰ 'ਚ ਇਹਨਾਂ ਮੁਲਕਾਂ 'ਚ ਸਾਨੂੰ ਇਹ ਤਾਂ ਮਤਲਬ ਨਵਾਜਦੇ ਆ ਕਿਉਂਕਿ ਅਸੀਂ ਕਾਮੇ ਆ, ਸਾਡੇ ਏਸ਼ੀਆ ਨੇ ਆਪਣੇ ਸਾਡੇ ਮੁਲਕਾਂ ਦੇ ਲੋਕ ਕਾਮੇ ਬਹੁਤ ਆ, ਉਹਨਾਂ ਨੇ ਆ ਕੇ ਮਿਹਨਤਾਂ ਕਰੀਆਂ ਤੇ ਬਹੁਤ ਇਹਨਾਂ ਮੁਲਕਾਂ ਨੂੰ ਚੱਕਿਆ। ਹੁਣ ਜਦੋਂ ਮਸ਼ੀਨੀਕਰਨ ਹੋ ਜਾਣਾ ਭਵਿੱਖ 'ਚ, ਜਿਹੜੇ ਵੱਡੇ ਕਾਰਪੋਰੇਟ ਹੈ, ਕਿਉਂਕਿ ਜਿਹੜੇ ਸੌ ਦੋ ਸੌ ਘਰਾਣਾ ਦੁਨੀਆ ਨੂੰ ਚਲਾਉਂਦਾ, ਉਹਨਾਂ ਨੂੰ ਭਵਿੱਖ 'ਚ ਲੋੜ ਹੀ ਨਹੀਂ ਉਹਨਾਂ ਨੇ ਮਹਿਸੂਸ ਕਰਨੀ ਤੇ ਸਾਡੇ ਬੱਚਿਆਂ ਨੂੰ ਆਉਣ ਹੀ ਨਹੀਂ ਦੇਣਾ ਉਹਨਾਂ ਨੇ, ਫਿਰ ਕੀ ਕਰਾਂਗੇ? ਕਮ ਸੇ ਕਮ ਆਪਣੇ ਆਪਣੇ ਖਿੱਤੇ 'ਚ ਤੁਹਾਡਾ ਆਪਣਾ ਘਰ ਤਾਂ ਹੈ। ਜਿਹੜਾ ਅਸੀਂ ਵਿਦੇਸ਼ 'ਚ ਆ ਕੇ ਮੰਨ ਲਓ ਘਰ ਬਣਾਉਂਦੇ ਹਾਂ, ਸਾਨੂੰ ਵੀਹ ਸਾਲ ਲੱਗਦੇ ਇੱਥੇ ਕਿਸ਼ਤਾਂ ਲਾਉਣ ਨੂੰ। ਤੇ ਜੇ ਇੱਕ ਫੈਮਿਲੀ ਮੈਂਬਰ ਇੱਧਰ ਆ ਜਾਵੇ, ਪਿੱਛਾ ਨਾ ਛੱਡ ਕੇ ਆਓ। ਪਤਾ ਨਹੀਂ ਇਹ ਦੁਨੀਆ ਬਦਲਦੀ ਹੈ, ਸਦੀ ਬਾਅਦ ਇਹ ਨਕਸ਼ੇ ਇਹ ਸਾਰਾ ਕੁਝ ਬਦਲਦਾ, ਕਿਤੇ ਇਹ ਨਾ ਹੋਵੇ ਕਿ ਬਾਅਦ 'ਚ ਫਿਰ ਆਪਾਂ ਸਭ ਪਛਤਾਈਏ।